ਕਦੇ ਉਹਨੂੰ ਸਾਗ ਦੇਤਾ, ਕਦੇ ਅਮਰੂਦ ਦੇ ਤੇ ਉਹੀ
ਸੌ ਲੱਗੇ।
ਚੱਲ ਜੱਸੇ ਨੂੰ ਲਾ ਕੇ ਚੱਲ
ਸੰਭੂ ਤੁਹਾਡੇ।
ਦਮ ਚੜਤਾ ਭੈਣ ਚੋ।
ਤੁਰ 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 ਸਿੱਧਾ ਹੋ ਕੇ ਘਰੇ ਤੁਰ।
ਚੱਲ ਲਿਆ ਬੇ ਮੁੰਡਿਆ ਸਕੂਟਰੀ ਆ ਜਾ।
ਚੱਲ
ਦੱਸਿਆ ਤੂੰ ਤੀਵੀਂ ਮਗਰ ਪਾਤੀ ਮੇਰੇ ਤੇ ਕੀੜੇ ਪੈਣਗੇ ਤੇਰੇ।
ਚੱਲ ਘਰੇ ਤੁਰ, ਅੱਜ ਮੈਂ ਤੈਨੂੰ ਤੋਰ ਕੇ ਲੈ ਕੇ ਜਾਊਂਗੀ, ਤੁਰ
ਕੀੜੇ ਪਾ ਦੇ ਮੇਰੇ।
ਮੈਂ ਤਾਂ ਵੱਟੋ ਵੱਟੀ ਜਾਂਦਾ ਮੈਂ ਅੱਜ।
ਚੱਲ ਵੱਟੋ ਵੱਟ ਚੱਲ ਚੱਲ ਚੱਲ। ਤੂੰ ਮੈਂ ਤਾਂ ਤੇਰੇ ਮਗਰ ਆਈ ਸੀ ਤੇਰਾ ਪਤਾ ਲੈਣ।
ਤੂੰ ਕਿ ਮੇਰੇ ਮਗਰ ਕੀ ਕਰਦੀ ਫਿਰਦੀ ਐ?
ਲੋਕ ਇੱਥੇ ਘਰੇ ਸੁਨੇਹਾ ਲਾਉਂਦੇ ਪਏ ਨੇ ਕਿ ਪਤਾ ਨਹੀਂ ਕੀ ਹੋਇਆ ਤਾਏ ਨੂੰ।
ਫਿਰ ਮੈਂ ਕਿ ਮੈਂ ਕਿਹਨੂੰ ਕੀ ਹੋਇਆ? ਮੈਂ ਤੇ ਮੇਰੀ ਗੱਲ ਸੁਣਾ, ਉਹ ਤਾਂ ਇੱਥੇ ਵਿਚਾਰੀ ਆਪਦਾ ਮਰੂਦ ਮਰਾਦ ਲੈਣ ਆ ਗਈ ਹੁਣੀ, ਜੱਸ ਉਹ ਤੋੜ ਲੱਗ ਗਿਆ।
ਉਹ ਵਿਚਾਰੀ ਮੈਂ ਸੁੱਡਲ ਤੈਨੂੰ ਦਿਖਦੀ ਆ ਹੈ? ਚੱਲ ਉੱਥੇ ਘਰੇ ਤੁਰ।
ਤੈਨੂੰ ਸੁੱਡਲ ਕਿਹਨੇ ਕਿਹਾ ਹੈ?
ਤੂੰ ਉਦਣ ਮੈਂ ਆਪਦੇ ਕੰਨਾਂ ਨਾਲ ਸੁਣਿਆ ਫੋਨ ਤੇ ਕਿਹਾ ਤੂੰ ਮੇਰੇ ਨਾਲ ਤਾਂ ਤੇਰੇ ਤੋਂ ਪਿਆਰ ਨਾਲ ਗੱਲ ਤੇ ਰਹਿਣ ਦੇ ਤੂੰ। ਚੱਲ ਤੂੰ ਤੁਰ ਲੱਗ ਸ- ਇੱਧਰ ਵੱਟੇ ਵੱਟੇ ਲੱਗ ਚੱਲ। ਤੈਨੂੰ ਮੈਂ ਲੈ ਕੇ ਜਾਣੀ ਆ ਸਕੂਟਰੇ ਤੇ।
ਮਰਜ਼ੀ ਹੈ ਤੇਰੀ।
ਲਹੂ ਪੀ ਲਿਆ, ਚੱਲ ਤੁਰ। ਤੈਨੂੰ ਇੱਥੇ ਲੰਗਰ ਵੀ ਪਕਾ ਕੇ ਦਵਾਂ ਤੇ।
ਐ ਨਹੀਂ ਕਰਦੇ ਹੁੰਦੇ ਮੇਰੀ ਦਾਦਾ। ਨਾ ਨਾਨਕੀ ਵਗ ਗਿਆ, ਲੈ ਨਾਨਕੀ ਵਗ ਗਿਆ ਬਾਬਲਾ। ਨਾ ਨਾਨਕਿਆਂ ਤੋਂ ਲੈ ਜਾ ਲਿਆ, ਮੈਂ ਤੇ ਹੈਪੀ ਆ ਜਾਣੇ ਗੱਡੀ ਕਰਾ ਕੇ। ਹਾਂ ਓਏ ਨਹੀਂ, ਗੁੱਸਾ ਨਹੀਂ ਕਰਦੇ ਹੁੰਦੇ, ਕੋਈ ਨਾ। ਲੈ ਲੈ ਲੈ, ਹਾਂ ਮੈਂ ਮੇਰੀ ਗੱਲ ਸੁਣਾ, ਮੈਂ ਹੈਪੀ ਨੂੰ ਭੇਜ ਦੇਣਾ ਜਾਤਾ ਜਾਏ ਕਰੇ ਤੇਰੋ ਗੱਡੀ ਕਰਾ ਲਿਆ, ਪੈਸੇ ਲੈ ਲਈ ਫਿਰ।
ਜੱਸੇ,
ਹਾਂ
ਹਾਂ ਹਾਂ ਚੰਗਾ, ਆ ਆ ਜਾ ਫਿਰ, ਆ ਜਾ ਆ ਜਾ ਆ ਜਾ ਮੇਰੀ ਡਾਡਾ।
ਜੱਸੇ
ਲੈ ਕੱਟ ਫੋਨ ਹੋਇਆ ਹੁਣ।
ਬਾਈ, ਜੱਸਾ ਕਿੱਥੇ ਆ?
ਆਪਾਂ ਨੂੰ ਨਹੀਂ ਬਾਈ ਪਤਾ, ਆਪਾਂ ਨੂੰ ਨਹੀਂ ਪਤਾ ਕਿੱਥੇ ਫਿਰਦਾ ਕੋਈ ਭੌਂਕਦਾ।
ਲੈਣ ਹੀ ਨਹੀਂ ਗਿਆ ਅੱਜ ਮੈਨੂੰ।
ਹਾਂ, ਫਿਰੀ ਜਾਣ ਤੇ ਆਪਣਾ ਕਿਹੜਾ ਲੈਣਾ।
ਹਾਂ, ਆ ਗਏ। ਮੈਂ ਤਾਂ ਆਉਣਾ ਹੀ ਸੀਗਾ, ਹੁਣ ਉੱਥੇ ਖੜੀ ਥੋੜੀ ਵੇਟ ਕਰੀ ਜਾਂਦੀ ਸੀ, ਦੋ ਘੰਟੇ ਖੜੀ ਰਹੀ ਉੱਥੇ ਮੈਂ ਆਫਿਸ ਦੇ ਮੂਹਰੇ, ਫਿਰ ਬੱਸ ਚੜ ਕੇ ਆਈ ਆ।
ਓਏ ਮੇਰੇ ਉਹ ਮੇਰੀ ਗੱਲ ਤਾਂ ਸੁਣ ਲੈ ਯਾਰ।
ਤੁਹਾਨੂੰ ਯਾਦ ਹੀ ਨਹੀਂ ਰਹਿੰਦਾ ਕੁਝ, ਭੁੱਲਣ ਵਾਲਾ ਲੱਗ ਗਏ ਹੋ ਤੁਸੀਂ।
ਓਏ ਓਏ ਭੁੱਲਣ ਵਾਲਾ ਕਾਹਨੂੰ ਆ, ਭਾਬੀ ਨੂੰ ਪੁੱਛ ਲੈ, ਸਾਨੂੰ ਹੋਰ ਕੰਮ ਪੈ ਗਿਆ ਤੀ ਯਾਰ, ਅਸੀਂ ਖੇਤ ਭਾਗੇ ਤੀਗੇ।
ਹਾਂ,
ਖੇਤ ਬਾਗੇ ਤੇ ਉੱਥੇ ਬਾਈ ਨੇ ਹੋਰ ਨਵਾਂ ਚੰਦ ਚਾੜਤਾ।
ਸੁਣ ਤਾਂ ਲਿਆ ਕਰ, ਬੋਲਣ ਲੱਗ ਜਾਨੀ ਆ ਯਾਰ ਤੂੰ।
ਕੀ ਗੱਲ ਹੋ ਗਈ?
ਗੱਲ ਕੀ ਹੋਣੀ ਤੀ, ਇੱਥੇ ਤਾਂ ਭੱਜਿਆ ਭੱਜਿਆ ਆਇਆ ਉਹ ਮੁੰਡਾ ਕੀੜੂ, ਕਹਿੰਦਾ ਪਤਾ ਨਹੀਂ ਕੀ ਹੋ ਰਿਹਾ, ਬਾਈ ਦੇ ਮੂੰਹ 'ਚ ਝੱਗ ਆਈ ਜਾਂਦੀ ਏ।
ਹਾਂ ਹਾਂ
ਸਾਨੂੰ ਤਾਂ ਐਂ ਕਿਤੇ ਦੌਰਾ ਪੈ ਗਿਆ।
ਹਾਂ,
ਜਦੋਂ ਗਾਹਾਂ ਗਏ ਉੱਥੇ ਫਿਰੇ ਵੀਰਾ ਤੇ ਕੋਦਲੀ ਉਹ
ਉੱਥੇ ਚਰਨੋਂ ਫਿਰਦੀ ਤੀ ਨਾਲੇ।
ਹਾਏ
ਇਹ ਭੈਣ ਦੇ ਹੋਟਲ ਬਣਾ ਲਾ ਤੂੰ ਮੋਟਰ ਦਾ।
ਨਹੀਂ, ਫਿਰ ਇਹ ਤਾਂ ਮਾੜੀ ਗੱਲ ਹੈ ਨਿੱਤ ਦਾ ਹੈ।
ਫਿਰ ਯਾਰ ਕੀ ਸਮਝਾਈਏ ਉਹਨੂੰ ਹੁਣ?
ਅਬ ਲੋਕ ਵੀ ਕੀ ਕਹਿਣਗੇ ਆਪਾਂ ਨੂੰ?
ਰੋਜ਼ ਹਲਕ ਪਾੜਦੇ ਆ, ਰੋਜ਼ ਹਲਕ ਪਾੜਦੇ ਆ ਤੇ ਸਰਕਦੀ ਆ ਜੂਸ ਵਾਲੇ ਤੇ।
ਤੇ ਬਿਪਤਾ 'ਚ ਫਿਰਦੇ ਤੇ ਨਹੀਂ ਤੈਨੂੰ ਤਾਂ ਲੈਣ ਜਾਂਦੀ ਇਹ।
ਲੈ ਪਾਣੀ ਲਿਆ ਕੇ ਦੇ ਓਏ,
ਤੇ ਸਰਬੀ ਭੈਣ,
ਕੋਈ ਲੋੜ ਨਹੀਂ ਪਾਣੀ ਪੂਣੀ ਲਿਆ ਕੇ ਦੇਣ ਦੀ, ਮੇਰਾ ਚੇਲਾ ਮੇਰੀ ਦਾ।
ਉਹ ਤਾਂ ਉੱਥੇ ਫਿਰ ਬਾਈ ਨੂੰ ਤੋਰ ਕੇ ਲਈਏ ਖੇਤੋਂ।
ਆਪੇ ਚੱਕ ਲਿਆ।
ਲਿਆ ਦੇ ਪਾਣੀ।
ਅੱਛਾ
ਕਿਉਂ ਲਿਆ ਦੇ ਆਪਦੇ ਉਹਨੂੰ ਕਹੇ, ਆਪਦੇ ਘਰ ਵਾਲੀ ਨੂੰ ਕਹੇ।
ਚੇਲੇ ਨੂੰ ਨਾ ਤੂੰ ਭੈਣ ਦੀ ਕਾਕਾ ਜੋ ਗਈ ਆ ਵੀ ਤੇਰਾ ਛੱਬੀ ਹਜ਼ਾਰ ਚੇਲਾ ਫਿਰਦਾ ਤੇਰਾ ਢੋਲ
ਤੈਂ ਲੈਣਾ ਕੀ ਹੈ, ਚਾਹੇ ਕੁੱਥੋਂ ਜਰਮ ਹੈ,
ਮੈਂ ਲਿਆ।
ਵਜਾਉਣਾ ਤੂੰ।
ਤੂੰ ਲੈਣਾ ਕੀ ਹੈ?
ਓਹੋ,
ਤੂੰ
ਓ
ਨਾ ਲੜੇ ਕਰ।
ਸਾਨੂੰ ਕੋ ਕਹਿਣਾ ਪਾਣੀ ਨੂੰ, ਜਦੋਂ ਤੁਹਾਡੇ ਨਾਲ ਸਾਡੀ ਹੈ ਹੀ ਨਹੀਂ, ਸਾਨੂੰ ਕਹਿਣਾ
ਯਾਰ ਜੋ ਮਰਜ਼ੀ ਹੋਵੇ, ਤੂੰ ਹੀ ਬੋਲਣ ਲੱਗ ਨਾ ਕੇ ਅੱਡ।
ਕਿਉਂ ਕਲੇਸ਼ ਪਾਉਣੇ?
ਕਿਉਂ ਆ ਪਾਣੀ ਨੂੰ?
ਕਲੇਸ਼ ਚ ਤਾਂ ਆਏ ਹੋ ਤੁਸੀਂ, ਹੁਣ ਕਲੇਸ਼ ਫੇਰ ਪਾਈ ਜਾਂਦੇ ਹੋ।
ਹਾਂ
ਮੈਂ ਲਿਆ ਦੇਣੀ ਆ ਪਾਣੀ ਦੀ ਘੁੱਟ, ਕੀ ਗੱਲ ਹੈ?
ਜਾਂ ਪਾਣੀ ਲਿਆ ਕੇ ਦੇ ਯਾਰ। ਉਹੀ ਫਿਰ ਤੱਗੜਦਾ ਕਾਹਤੋਂ ਆ?
ਫਿਰ ਆਪ ਚੱਕ ਕੇ ਪੀ ਲੈ।
ਤੇ ਕਾਹਨੂੰ ਛੇੜਦਾ ਇਹਨੂੰ, ਇਹ ਤਾਂ ਹੀ ਮੱਚਿਆ ਰਹਿੰਦਾ ਚੌਵੀ ਘੰਟੇ।
ਹੂੰ
ਓਏ ਖਰਚਾ ਨਹੀਂ ਤੁਰਿਆ ਜਾਂਦਾ।
ਹੋਰ ਹੁਣ ਉੱਥੇ ਤਾਂ ਬੜਾ ਚੌੜਾ ਹੋ ਕੇ
ਹਾਂ
ਆ ਗਿਆ ਪਸ਼ਰਮ,
ਬੈਠਾ ਸੀ। ਚੱਲ
ਬੈਤਲ ਤੀਵੀਂ ਜਬ
ਸ਼ਰਮ ਤਾਂ ਨਹੀਂ ਆਉਂਦੀ?
ਉਹਦੇ ਸਾਹਮਣੇ ਤਾਂ ਨਹੀਂ ਤੇਰੇ ਤੋਂ ਕੁਛ ਹੁੰਦਾ ਸੀ ਇਦਾਂ ਦੇ ਪਖੰਡ।
ਉਹਨਾਂ ਉਹਨਾਂ ਨੂੰ ਕਿਹਾ ਕਰ ਬੈਤਲਾ, ਉਹਨਾਂ ਨੂੰ ਕਿਹਾ ਕਰ ਬਗਾਨੀਆਂ ਨੂੰ, ਆਪਦੀਆਂ ਨੂੰ ਕਹ ਬੈਤਲਾ ਕਹਿਣਾ ਤੂੰ।
ਲਓ
ਸ਼ਰਮ ਤਾਂ ਆਉਂਦੀ ਨਹੀਂ ਮੇਰੇ ਸਾਲੇ ਦੇ ਨੂੰ।
ਤੈਨੂੰ ਅਸੀਂ ਬੈਤਲਾਂ ਦੇਦੀਆਂ, ਉਹ ਵਿਚਾਰੀਆਂ ਨੇ ਹੈ।
ਲੈ ਯਾਰ
ਤਾਂ ਮੈਂ ਨੜੇ ਨੜੇ ਕੁੱਟੂ।
ਚੱਲ ਬਸ ਕਰ ਜਾ ਹੁਣ।
ਕਿਉਂ ਜਾ ਕਰੇ ਪਤਾ ਨਹੀਂ ਜਾਣਾ, ਉਰੀ ਰਹਿ, ਜਾਣਾ ਨਹੀਂ।
ਵਗ ਜਾ ਓਏ, ਵਗ ਜਾ।
ਚੱਲ ਤੂੰ ਵੀ ਨਿਕਲ ਸਾਡੇ ਘਰੋਂ ਬਾਹਰ।
ਮੈਂ ਮੇਰੀ ਗੱਲ ਸੁਣ ਲੈ, ਕਿਉਂ ਜਾਵੇ ਘਰੋਂ ਬਾਹਰ?
ਜੇ ਪ੍ਰਧਾਨ ਘੁੰਮਦਾ ਤਾਂ ਨਿਕਲੂ, ਮੈਂ ਨਹੀਂ ਨਿਕਲਦਾ।
ਹਾਂ, ਇੱਥੇ ਹੀ ਰਹਿ ਪੁੱਤ ਤੂੰ ਮੇਰਾ।
ਕੋਈ ਨਹੀਂ, ਫਿਰ ਦੂਜੀ ਥਾਂ ਤੇ ਫਿਰ ਸਾਨੂੰ ਕੱਢਣਾ ਹੁੰਦਾ ਹੈ।
ਨਾ ਪ੍ਰਧਾਨ ਦਾ ਏ, ਪ੍ਰਧਾਨ ਦਾ ਏ।
ਹਾਂ ਬੋਲ
ਹਾਂ,
ਉਧਰ ਆ ਕਰੋ ਗੱਲ, ਮੇਰੇ ਨਾਲ ਕੀ ਕਰਦਾ?
ਬੋਲ, ਪੈਸੇ ਬੋਲ, ਤੂੰ ਘਰ ਦੇ ਪੈਸੇ ਬੋਲ।
ਤੂੰ ਤੁਰਦਾ ਹੈ ਕਿ ਫਿਰ ਮੈਂ ਦੂਜੀ ਥਾਂ ਤੋਂ?
ਐ ਕਰ, ਮੇਰੀ ਗੱਲ ਸੁਣ, ਕਰੋ ਤੀਵੀਆਂ ਨੂੰ ਛੱਡ ਕੇ ਬੋਲ ਕੀ ਵੇਚਣ।
ਚੱਲ ਚੱਲ
ਪ੍ਰਧਾਨ ਤੇਰੀ ਚੱਲਦੀ ਚੁਲਦੀ
ਓਏ ਨਹੀਂ ਜਾਣਾ ਨਹੀਂ ਜਰਾ।
ਆਹ ਕੁੱਟੀ ਜਾਂਦੇ ਨੇ ਤੇਰੇ ਸਾਹਮਣੇ,
ਐ ਕਿ ਮੈਂ ਕੁੱਟੀ ਜਾਉ ਰਿਹਾ ਮੇਰੇ ਲਵੇ ਆ ਫੜ
ਇਹਦੇ ਲਵੇ ਪੈਸਾ ਕਿੱਥੋਂ ਦਾ ਭੈਣ
ਆਹ ਦੇਖੀ।
ਤੁਰ।
ਫੜ, ਤੀਵੀਆਂ ਛੱਡ ਕੇ ਘਰ ਦੀਆਂ ਬੋਲ ਕੀ ਵੇਚਣ, ਆ ਫੜ ਪੈਸੇ।
ਚੋਦ ਕੋਲ, ਇਹਦੇ ਲਵੇ ਮਲੰਗ ਲਵੇ, ਇਹਦੇ ਲਵੇ। ਤੀਵੀਆਂ ਵੀ ਲੈ ਜਾ, ਲੈ ਜਾ ਤੀਵੀਆਂ ਵੀ ਲੈ ਜਾ,
ਹਾਂ
ਤੁਹਾਡਾ ਆਪਦੇ ਸਿਆਪੇ ਪਏ ਨੇ, ਇਹਨੂੰ ਸਮਝਾਓ ਪਹਿਲਾਂ।
ਮੇਰੇ ਵਾਲੀ ਛੱਡ ਦੇ।
ਤੂੰ ਸਮਝਾਓ ਨਹੀਂ ਤੈਨੂੰ ਚਾਵੜਿਆ।
ਬਾਈ ਕਹਿੰਦੇ ਚੰਗੇ ਤਾਂ ਨੀ ਲੱਗਦੇ ਪਰ ਛੋਟੇ ਆ, ਪਰ ਮਾੜੀ ਗੱਲ ਆ ਤੇਰੀ।
ਮੇਰੀ ਗੱਲ ਸੁਣ ਓਏ ਇੱਕ ਮਿੰਟ ਪੁੱਤ, ਮੈਨੂੰ ਪਹਿਲਾਂ ਮੈਨੂੰ ਗੱਲ ਕਰਨ ਦੇ, ਮੋਢੀ ਤਾਂ ਮਾਇਆ ਕਰਦਾ।
ਉਹ ਤੈਨੂੰ ਵਿਚਾਰੀ ਦਿਖਦੀ ਐ, ਹੈ?
ਤੇਰੇ ਭੈਣ ਰਜਿਸਟਰੀ ਨਾ ਹੋਏ ਤੇਰੇ ਮੋਢੀਆਂ ਨਾਲੇ ਤੂੰ ਹੋਰ ਆ।
ਮੈਂ ਤੈਨੂੰ ਬੈਤਲ ਦੇਖਦੀ ਐ, ਕਦੀ ਤੈਨੂੰ ਸਲੇਡਾ ਦੇਖਦੀ ਐ, ਕਦੀ ਤੈਨੂੰ ਕੁਛ ਦੇਖਦੀ ਐ।
ਨੀ ਚੁੱਪ ਕਰ ਜਾ ਹੁਣ, ਕਰ ਲੈਣ ਦੇ ਗੱਲ, ਚੁੱਪ ਕਰ ਜਾ।
ਪੀ ਲਓ ਪਾਣੀ ਤਾਂ।
ਉਹ ਬਸ ਯਾਰ ਪੀ ਲਿਆ ਪਾਣੀ ਯਾਰ।
ਕਿਉਂ ਪਾਰਾ ਹਾਈ ਕਰਿਆ?
ਗਲਤੀ ਨਹੀਂ ਹੈਗੀ ਕੋਈ ਗੱਲ ਗੱਲ
ਨਹੀਂ
ਉਹਨੂੰ ਉਹਨੂੰ ਰੰਨ ਨੂੰ ਕਿਉਂ ਉੱਥੇ ਬਿਠਾਇਆ ਸੀਗਾ?
ਮੈਂ ਤਾਂ ਐ ਕਹਿਣਾ ਭੈਣ ਚੋ ਏਡੇ ਏਡੇ ਬਲਦੇ ਇਹ ਬਹਿੜੇ ਉਰੇ ਪਾਪ ਲੱਗ ਰਹੇ ਨੇ। ਇਹ ਇਹ ਘਰ ਆ ਕੇ ਸਰਾਂਗੀ ਇਹ ਕਦੇ ਸਾਲੇ ਜਿੰਨੇ ਆ ਲੈ ਕਾ ਗਿਆ ਭੈਣ ਦਾ ਖਸਮ, ਲੈ ਲੈ ਟੇਡਾ ਜਾ ਕਾ ਫਿਰਦਾਗਾ।
ਤੇ ਉਹਨੂੰ ਕਾਹਤੋਂ ਬੋਲਦੇ ਹੋ?
ਤੁਸੀਂ ਤਾਂ ਤੁਸੀਂ ਕੋਈ ਕੋਈ ਕੰਮ ਕਰ ਲੱਗ ਜਾਓ, ਕੋਈ ਮੁਰਗੀ ਫਾਰਮ ਖੋਲ ਲਓ, ਕੁਛ ਕੰਮ ਕਰ ਲੱਗ ਜਾਓ ਤੇ ਵਿਹਲੇ ਫਿਰਦੇ ਹੋ ਤੁਸੀਂ ਉਰੇ ਬਹਿੜੇ।
ਤੈਂ ਕੰਮ ਤੋਂ ਕੀ ਲੈਣਾ? ਨਹੀਂ ਮੈਂ ਤਾਂ ਕਰਦਾ, ਮੈਂ ਤਾਂ ਕਰਦਾ।
ਮੁਰਗੀ ਖਾਨੇ ਦੇ ਵਿੱਚ ਵੀ ਤਾਂ ਇਹਨਾਂ ਨੇ ਚਰਨੋਂ ਹੀ ਬੁਲਾਉਣੀ ਐ।
ਉਹ ਤੂੰ ਜਾ ਯਾਰ, ਜਾ ਯਾਰ
ਉਹ ਜਾਣਾ ਨਹੀਂ ਪੁੱਤ।
ਉਹ ਭੈਣ ਦੇ ਖਸਮਾਂ ਚ ਕੀ ਭਾਲਦਾ ਹੈ?
ਭੈੜੇ ਇੱਕ ਸਾੜੇ ਵਾਲਾ ਜਾ ਓਏ। ਓਏ ਭੈਣ ਤੇ
ਇੱਧਰ ਆ।
ਨਹੀਂ ਤੂੰ ਦੱਸ।
ਭਾਈ ਇਹਨੂੰ ਹਟਾ, ਮੇਰੇ ਚਾਦਰੇ ਨਹੀਂ ਪੈਂਦਾ ਇਹ ਬਾਰ ਬਾਰ। ਇਹ
ਆ ਮਾਲਾ ਮੂਲਾ ਜਿਹਾ ਕੱਢ ਯਾਰ ਇਹਦਾ।
ਉਹ ਵੱਡਿਆ, ਤੂੰ ਉਹਨੂੰ ਕੰਮੀ ਵਾਲੇ ਨੂੰ ਪੁੱਛਿਆ ਪਰਸੋਂ ਖੇਤੋਂ, ਤੂੰ ਕਿੱਡਾ ਕਬੱਲੀ ਬਣਿਆ ਫਿਰਦਾ
ਚਲ ਕੋਈ ਨਾ, ਹੁਣ ਉਹਨੂੰ ਉਹਨੂੰ ਜਰ ਨੂੰ ਕਿਉਂ ਕੁਛ। ਇੱਧਰ ਆ, ਉਰੇ ਆ, ਉਰੇ ਆ। ਹਾਂ
ਇਹਨੂੰ ਕੁੱਟਿਆ।
ਕੰਮੀ ਵਾਲਿਆਂ ਨੂੰ।
One girl one thousand slap.
ਹਾਂ ਹਾਂ, ਕੀ
ਕੀ ਕਹਿੰਦਾ? ਇੱਕ ਹਜ਼ਾਰ ਥਾਪੜਾ ਮਾਰ ਗਈ। ਕਿਹੜੀ ਓਏ,
ਕੀ ਗੱਲ ਹੋ ਗਈ?
ਕਿਹੜੀ ਕੁੱਟ ਗਈ ਤੈਨੂੰ
ਤੁਸੀਂ ਉਹਦੇ ਥੱਪੜਿਆਂ ਦੀ ਨਾ ਕਰੋ, ਐਦਾਂ ਵੀ ਹੱਲ ਕਰੋ।
ਉਹ ਤੁਸੀਂ ਗੱਲ ਛੱਡੋ ਯਾਰ, ਉਹਦੇ ਉਹਦੇ ਕਰਤੂਤ ਤੋਂ ਖਾ ਲੀਆਂ ਛੇੜਤੀ ਹੋ ਕੋਈ, ਤੂੰ ਦੱਸ ਭਾਈ।
ਭੈਣ ਦਾ ਯਾਰ? ਘਰ ਘੱਟ ਚਿੜੀਆ ਘਰ ਜ਼ਿਆਦੇ ਲੱਗਦਾ ਮੈਨੂੰ ਤਾਂ ਇਹ, ਕਦੇ ਚੂ ਚੂ ਚਾਂ ਚੂ ਭੈਣ ਦਾ ਅੱਖਾਂ ਸੁਣੀ ਕਿੱਥੋਂ ਸਾਲਾ।
ਤੂੰ ਮੈਨੂੰ ਦੱਸ ਹੁਣ ਕਰਨਾ ਕਿਵੇਂ ਆ?
ਕਰਨਾ ਕੀ ਆ ਯਾਰ?
ਤੂੰ ਚਰਨੋਂ ਰੱਖਣੀ ਆ ਜਾਂ ਮੈਂ ਰੱਖਣੀ ਆ?
ਮੇਰੀ ਗੱਲ ਸੁਣ ਭਾਬੀ, ਤੂੰ ਚਾਹੇ ਸੰਗ ਪਾੜ ਲੈ, ਇਹ ਬੰਦਾ ਜਮੀ ਨਹੀਂ ਸੁਧਰ ਸਕਦਾ, ਜਮਾ ਨਹੀਂ
ਤੂੰ ਜਾ ਅੰਦਰ ਜਾ।
ਜਾਂ ਤਾਂ ਸਾਨੂੰ ਮੈਨੂੰ ਦਵਾਈ ਪਾ ਕੇ ਮਾਰ ਦੇ, ਸਪਰੇਅ ਲਿਆ ਉੱਥੋਂ, ਉਹਨੂੰ ਰੱਖ ਲੈ, ਚਰਨੋਂ ਨੂੰ ਰੱਖ ਲੈ ਆਪਦੀ ਮਾਂ ਨੂੰ।
ਸੁਧਰਦਾ ਇਹ। ਪਹਿਲਾਂ ਸੁਧਰਿਆ ਇਹ? ਮੈਂ ਕਹਣਾ ਯਾਰ ਆਪਾਂ ਤਾਂ ਅੱਡ ਹੁੰਨੇ ਆ ਦੋਏ,
ਲੈ
ਹੈਪੀ ਓਏ, ਓ ਹੈਪੀ ਓਰੇ ਆ ਪੁੱਤ,
ਪਤਾ ਨਹੀਂ ਉਹਦੀ ਚੀਚੀ ਸੁਣੀ।
ਨਾ ਕਿਹਦੇ ਨਾਲ ਅੱਡ ਹੋਏਗਾ?
ਬਸ ਅਸੀਂ ਤਾਂ ਉੱਥੇ ਸ਼ਹਿਰ ਰਹਿਣ ਲੱਗਾਂਗੇ, ਸੁਨਾਮ ਰਹਿਣ ਲੱਗਾਂਗੇ ਇਸ ਤਾਂ ਯਾਰ।
ਜੱਸੇ ਜਮੀ ਕਮਾਲ ਹੋ ਗਈ ਤੇਰੇ ਵਾਲੀ।
ਤੂੰ ਅੱਡ ਹੋ ਜਾਏਗਾ, ਮੇਰੀ ਜਿਹੜੀ ਮਾੜੀ ਮੋਟੀ ਜ਼ਿੰਦਗੀ ਹੈਗੀ ਉਹ ਵੀ ਰੁੱਲ ਜਾਣੀ ਹੈ।
ਓਏ ਓਰੇ ਆ
ਉਹ ਸਾਲਾ ਵੱਡਾ ਪੰਚਾਇਤ ਮੈਂਬਰ ਕਹਾਉਂਦਾ ਇਹ।
ਉਹ ਮੇਰੀ ਗਲਤੀ ਕੋਈ ਨਹੀਂ ਯਾਰ।
ਉੱਥੇ ਕੀ ਕਰਦੇ ਤੀ ਆ?
ਕਿੱਥੇ
ਉਹ ਉੱਥੇ ਤੈਨੂੰ ਰੋ- ਪਰੌਂਠੇ ਪਕਾ ਕੇ ਦਿੰਦੀ ਸੀਗੀ।
ਕੋਈ ਤੀਵੀਂ ਸਿਰ ਚੜਾ ਰੱਖੀ ਹੈ ਮੇਰੇ।
ਵਹਾਂ ਕਰ ਹਜ਼ਾਰ ਰੁਪਏ ਦੀ ਰੋਟੀ ਲਿਆ ਆਪਣੀ।
ਹਾਂ, ਮੈਂ ਸਿਰ ਚੜਦੀ ਆ, ਉਹ ਤਾਂ ਨਹੀਂ ਚੜਦੀਆਂ।
ਓਏ ਤੂੰ ਗਿਆ ਨਹੀਂ ਓਏ ਭੈਣ ਚੋ, ਗਿਆ ਨਹੀਂ ਤੂੰ ਓਏ?
ਉਹ ਸਲਾਦ ਪਵਾ ਲਈ ਬੱਚਾ।
ਪ੍ਰਧਾਨ ਜੀ, ਇਹਨੂੰ ਸ- ਟਿਕਾ ਲਓ ਜੀ।
ਓਏ ਤੂੰ ਜਾਣਾ ਕਿ ਮੈਂ
ਕੋਈ ਨਹੀਂ, ਕੋਈ ਨਹੀਂ, ਕਰਦਾ ਮੈਂ।
ਮੈਂ ਮੇਰੇ ਸਾਲੇ ਦਾ ਤਿੰਨ ਮਾਰੂ
ਠੋਕਾਂ
ਐ ਕਿਵੇਂ ਮਾਰੇਗਾ ਯਾਰ?
ਸਾਲਾ ਗਲੀਸ ਖਾਣਾ ਜਾ ਬਗੜਾ।
ਗਲੀਸ ਖਾਣਾ ਆਊਗਾ ਤੂੰ ਹੋਏਗਾ।
ਤੈਨੂੰ ਕਹਿੰਦਾ ਕੀ ਆ ਉਹ, ਕਿਵੇਂ ਮਾਰੇਗਾ ਤੂੰ?
ਆ ਲੈ ਆ ਲੈ ਜੱਸੇ,
ਮੈਂ ਭੈਣ ਦੇ ਖਸਮਾ, ਤੂੰ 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 ਜ਼ਿਆਦਾ ਕੀ ਬਣਦਾ ਓਏ?
ਤੈਨੂੰ ਕੀ ਕਹਿੰਦਾ? ਹਾਂ, ਤੈਨੂੰ ਕੀ ਕਹਿੰਦਾ ਫਿਰ ਜਵਾਕ? ਹਾਂ, ਤੈਨੂੰ ਕਹਿੰਦਾ ਕੀ ਆ?
ਤੂੰ ਹੀ ਪਈ ਜਾਂਦਾ ਓਏ।
ਮਲੰਗ ਦੀ ਤੇਰੀ ਰੱਖ ਦੇ ਦੀ।
ਆ ਦੇਖ ਲੈ, ਦੇਖ ਲੈ, ਦੇਖ ਲੈ।
ਹਾਂ, ਤੈਨੂੰ ਕਹਿੰਦਾ ਕੀ ਆ?
ਆਪ ਨਾ ਆਪਦੇ ਘਰੋਂ ਕੱਢਣ ਨੂੰ
ਤੈਨੂੰ ਕੀ ਕਿਹਾ ਮੈਂ?
ਹਟ ਜਾ,
ਫਿਰਦਾ, ਆਪਦੇ ਘਰੋਂ ਕੱਢਣ ਨੂੰ ਫਿਰਦਾ ਇਹ।
ਤੈਨੂੰ ਬੁਲਾਇਆ ਮੈਂ ਤੈਨੂੰ?
ਹਟ ਜਾ। ਤੇਰਾ ਘਰ ਹੈ?
ਹਾਂ, ਮੇਰਾ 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 ਅੱਧਾ ਕੱਚ
ਤੇਰਾ ਕਿੱਥੋਂ ਘਰ ਹੈ ਓਏ? ਤੇਰਾ ਕਿੱਥੋਂ ਘਰ
ਤੇਰਾ ਕਿਹੜਾ
ਮੇਰੇ ਛੜ।
ਹੈ?
ਹਾਂ, ਅਮਰੀਕੀ ਅਮਰੀਕੀ ਢੱਠੇ ਵਾਂਗੂ ਤਾਂ ਮੈਂ ਕਮਾ ਕੇ ਦਿੱਤਾ ਤੁਹਾਨੂੰ।
ਰੁਪਈਆ ਲਿਆਉਂਦਾ ਨੀ ਤੂੰ।
ਤੈਂ ਭੈਣ ਚੋ ਕਿਹੜੇ ਹਲ ਜੋੜ ਜੋੜ
ਤੇਰੀ ਉਹ ਭੈਣ ਦੀ ਸਿੱਟ ਲੋ ਫੜ ਕੇ ਓਏ ਇਹਨੂੰ।
ਕਮ ਛੱਡ ਲੋ। ਓਏ ਆ ਜਾ ਹੈਪੀ, ਲੱਗ ਤੇ ਲੱਭੇ
ਭੈਣ ਦੇ
ਉਹ ਨਾ ਜੱਸੇ, ਉਹ ਰਾਤ ਜੱਸੇ।
ਤੇਰੀ ਰੱਖ ਦੇ ਦੀ। ਹਾਂ, ਮੈਂ ਗੰਡਾਸੇ ਨਾਲ ਗਲ ਵੜ ਦੂੰ ਮੇਰੇ ਛਾਲਿਆਂ ਦਾ।
ਯਾ ਸ਼ੂਗਰ ਡੈਡੀ
ਚੱਲ ਸਾਡੇ ਘਰੇ
ਆ ਸ਼ੂਗਰ
ਛੱਡੋ ਉਹਨੂੰ, ਘਰੋਂ ਬਾਹਰ ਕੱਢੋ।
ਏ ਸ਼ੂਗਰ ਡੈਡੀ
ਏ ਸ਼ੂਗਰ ਡੈਡੀ,
ਚੱਲ ਓਏ।
ਚੱਲ ਭੈਣ ਚੋ ਚੱਲ।
ਚੱਲ ਚੱਲ ਬਾਹਰ ਨਿਕਲ।
ਤੁਹਾਡਾ ਤੁਹਾਡਾ ਨਾਮ ਤੈਨੂੰ ਸਾਰਿਆਂ ਦਾ ਭੈਣ ਦੀ ਖਿਚੜੀ ਤੁਹਾਡੀ ਦੀ।
ਆ ਸਿਆਪਾ ਰਹਿ ਗਿਆ ਸੀਗਾ ਵੇਖਣ ਨੂੰ। ਆ ਤਾਂ ਨਿਬੜਦਾ ਨਹੀਂ, ਆ ਰਹਿ ਗਏ ਸੀ ਸਿਆਪੇ।
ਭੈਣ ਚੋ ਦਮ ਕਰ ਦਿੰਦੇ ਰੋਜ਼ ਨਾ ਰੰਡੀ ਰੋਣਾ ਹੁੰਦਾ ਭੈਣ ਚੋ।
ਨਾ ਜਵਾਕ ਦਾ ਕੀ ਕਸੂਰ ਆ? ਮੈਂ ਭੇਜ ਦੇਣੀ ਇਹਨੂੰ, ਨਹੀਂ ਚੰਗਾ ਲੱਗਦਾ ਤੇਥੋਂ।
ਭੇਜ ਦੇ, ਭੇਜ ਦੇ ਯਾਰ, ਭੇਜ ਦੇ।
ਹਾਂ, ਇਹਨੂੰ ਕਾਹਤੋਂ ਕੁੱਟਤਾ ਉਹਨੇ ਫਿਰ? ਕਮਾਲ ਹੋ ਗਈ, ਇਹਦਾ ਕੀ ਕਸੂਰ ਆ ਜਵਾਕ ਦਾ?
ਭੈਣ ਦਾ ਯਾਰ ਸਾਨੀਆਂ ਤਾਂ ਐ ਪਾ ਕੇ ਰੱਖਦਾ ਜਿਵੇਂ ਲੈਂਬਰ ਸੀਨ ਪੂਰੀ ਹੁੰਦਾ ਭੈਣ ਚੋਦ।
ਇਹ ਅਸਲ ਜਵਾਕ ਜਿਹਨੇ ਦੋਨੇ ਭੈਣ ਭਰਾ ਆ, ਖੜਾ ਉਥੋਂ, ਚੱਲ।
ਤੇਰੀਆਂ ਕਰਤੂਤਾਂ ਕਰਕੇ ਦੇਖ ਲੈ ਘਰ ਖੇਰੂ ਖੇਰੂ ਹੋ ਗਿਆ।
ਪਾੜੀ ਜਾ ਹਲਕ, ਪਾੜੀ ਜਾ ਹਲਕੇ ਤੇ ਜੂ ਨਹੀਂ ਸਰਕਦੀ।
ਇਹਨੂੰ ਕੋਈ ਸ਼ਰਮ ਹੋਵੇ ਤਾਂ ਆ।
ਪੰਚਾਇਤ ਮੈਂ ਭੇਜੇ ਬਿੱਲਾ ਜਾ ਪੰਚਾਇਤ ਮੈਂ ਭੇਜੇ।
ਉਹ ਪੁੱਤ ਓਏ,
ਆ ਤੇਰੇ ਪੁੱਤ ਪੁੱਤ ਕਰਿਆ ਕੋਈ ਨਹੀਂ ਕੋਈ ਮੰਨਣਾ।
ਉਰੇ ਆ ਨੀ, ਉਰੇ ਆ ਓਏ, ਉਰੇ ਤਾਂ ਮੇਰੀ ਗੱਲ ਸੁਣ, ਮੇਰੀ
ਤੂੰ ਆਪਦਾ ਕੰਮ ਕਰ, ਪਹਿਲਾਂ ਹੱਥ ਛੱਡ ਚਰਨੋਂ ਦਾ ਹੀ ਫੜੀ ਤੂੰ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਤੂੰ ਦੇਖ ਮੇਰੇ ਦੁੱਖ ਸੁੱਖ ਦੀ ਸਾਥਣ ਹੈ। ਤੂੰ ਮੈਨੂੰ ਜੇ ਐਵਾ ਸਵਾ ਬੋਲੇਂਗੀ ਵੀ ਜਵਾਕਾਂ ਮੂਹਰੇ ਯਾਰ, ਫਿਰ ਮੈਨੂੰ ਇਹ ਕਿੱਥੋਂ ਮੈਨੂੰ ਇੱਜ਼ਤ ਕਰਨਗੇ ਮੇਰੀ?
ਤੇ ਜਿਹੜੀਆਂ ਤੂੰ ਜਵਾਕਾਂ ਸਾਹਮਣੇ ਕਰਤੂਤਾਂ ਕਰਦਾ,
ਉਹ ਮੈਂ ਕੋਈ ਕਰਤੂਤ ਨਹੀਂ ਕਰਦੀ, ਦੇਵੀ ਭਗਵਤੀ ਦੀ ਸਹੁੰ ਲੱਗਿਆ ਮੈਨੂੰ, ਚਾਹੇ ਹੁਣ ਤੂੰ ਜਿੱਥੇ ਮਰਜ਼ੀ ਚੜਾ ਲੈ।
ਹੁਣ ਤਾਂ ਤੈਨੂੰ ਉੱਤੋਂ ਫੜ ਕੇ ਲਿਆਈ ਆ ਮੈਂ।
ਓਏ ਮੈਂ ਸਹੁੰ ਲੱਗੇ ਯਾਰ, ਲੈ ਤੇਰੀ ਸਿਰ ਦੀ ਸਹੁੰ ਲੱਗੇ। ਮੈਂ
ਤੂੰ ਮੇਰੀ ਸਹੁੰ ਨਾ ਖਾ, ਮੈਂ ਤਾਂ ਅੱਗੇ ਹੀ ਮਸਾਂ ਉੱਠੀ ਆ।
ਮੇਰੀ ਗੱਲ ਸੁਣ ਲੈ, ਤੂੰ ਮੈਂ ਤੇਰੇ ਦੁੱਖ ਦਾ ਸਾਥੀ, ਤੂੰ ਮੇਰੇ ਦੁੱਖ ਦਾ ਸਾਥੀ। ਕਦੇ ਕਦੇ ਮੈਨੂੰ ਐ ਲੱਗਦਾ ਦਾ ਵੀ ਤੂੰ ਮੇਰੇ ਕਰਮਾਂ ਦੇ ਵਿੱਚ ਪਤਾ ਨਹੀਂ ਰੱਬ ਨੇ ਕਿਵੇਂ ਭੇਜਤੀ ਹੈ।
ਜੇ ਐਡਾ ਤੈਨੂੰ ਫਿਕਰ ਹੁੰਦਾ ਤਾਂ ਤੂੰ ਆਹ ਕਰਤੂਤਾਂ ਨਾ ਕਰਦਾ, ਪਰ ਸਮਝ ਜਾ ਹੁਣ ਵੀ ਉਮਰ ਹੈ।
ਓਏ ਤੂੰ ਮੇਰਾ, ਮੈਂ ਤੇਰੇ ਜਿਵੇਂ ਤੂੰ ਚਲਾਵੇਂਗੀ ਉਵੇਂ ਹੀ ਚੱਲੂ ਬਸ ਮੇਰੀ।
ਚਰਨੋਂ ਦਾ ਖਹਿੜਾ ਛੱਡ ਦੇ,
ਮੈਂ ਕਿਹਾ ਜਮੀ ਜਿਹੜਾ ਚਰਨ ਨੂੰ ਲਾਵੇ ਭੈਣ ਕਢਾਵੇ ਤੋਂ ਬਾਅਦ ਬਸ।
ਵੀਰੇ ਨਾਲ ਵੀ ਨਹੀਂ ਗੱਲ ਕਰਨੀ।
ਮੈਂ ਜਬ ਵੀਰੇ ਨਾਲ ਮਾੜੀ ਮਾੜੀ ਤਾਂ ਬੋਲਿਆ ਕਰੂੰ, ਵੀਰੇ ਨਾਲ ਐਂ ਜ਼ਿਆਦਾ ਟੁੱਟਣਾ ਔਖਾ, ਮੇਰਾ ਮਿੱਤਰ ਵੀ ਦੋਸਤ ਆ ਉਹ।
ਫਿਰ ਹੌਲੀ ਹੌਲੀ ਸਾਰੇ ਟੁੱਟ ਜਿਓ।
ਮੈਂ ਹ- ਹ- ਹੌਲੀ ਹੌਲੀ ਸਾਰਾ ਕੁਝ ਮੈਂ ਛੱਡ ਦੂੰਗਾ, ਪਰ ਤੂੰ ਮੈਨੂੰ ਇੰਨੀ ਕੁ ਮੁਹੱਬਤ ਕਰ ਕਿ ਮੇਰਾ ਬੁਰੇ ਕੰਮਾਂ 'ਚ ਧਿਆਨ ਹੀ ਨਾ ਜਾਵੇ। ਆਪਾਂ ਸੋਹਣਾ ਟੱਬਰ ਆ ਆਪਣਾ, ਦੋ ਪਕਾਇਆ ਕਰਾਂਗੇ, ਦੋ ਖਾਇਆ ਕਰਾਂਗੇ, ਜਵਾਕ ਜੱਸਾ ਆਪਣੇ ਜਵਾਕਾਂ ਵਰਗਾ। ਤੂੰ ਮੇਰੀ ਜੱਸੇ ਹੋਰਾਂ ਮੂਹਰੇ ਇੱਜ਼ਤ ਕਰਿਆ ਕਰ,
ਮੈਂ ਤਾਂ ਬਥੇਰੀ ਇੱਜ਼ਤ ਕਰਦੀ ਆ, ਆਪ ਵੀ ਮਾੜਾ ਜਿਹਾ ਅਕਲ ਨੂੰ ਹੱਥ ਮਾਰ ਲਾ।
ਹੈਂ? ਸਮਝ ਗਈ ਮੇਰੀ ਗੱਲ? ਕੀ ਲੈਣਾ ਆਪਾਂ ਨੇ?
ਹੁਣ ਪੱਕਾ ਨਾ?
ਮੈਂ ਵਾਦਾ ਪੱਕਾ ਵਾਦਾ ਤੇਰੇ ਨਾਲ, ਮੈਂ ਚਰਨੋਂ ਨੂੰ ਮਹਾ ਮੂੰਹ ਨਹੀਂ ਲਾਉਂਦਾ।
ਹੈਂ? ਫੋਨ ਵੀ ਨਹੀਂ ਕਰਦਾ।
ਮੈਂ ਕਿਹਾ ਮੇਰੇ ਕੋਲ ਹੈ ਹੀ ਨਹੀਂ ਟੈਲੀਫੋਨ ਵੀਰੇ ਦਾ ਹੈ।
ਦੇਖ ਲੈ, ਮੈਂ ਤੇਰੇ ਤੇ ਫਿਰ ਯਕੀਨ ਕਰਨ ਲੱਗੀ ਆ।
ਮੈਂ ਕਿਹਾ ਮੈਂ ਤੈਨੂੰ ਜਦੋਂ ਕੀ ਕਹਤਾ ਵੀ ਤੂੰ ਮੇਰੇ ਕਰਮਾਂ 'ਚ ਪ੍ਰਮਾਤਮਾ ਨੇ ਕਿਵੇਂ ਪਤਾ ਨਹੀਂ ਕਿਵੇਂ ਭੇਜਤੀ। ਜਿੰਨੀ ਮਰਜ਼ੀ ਤੂੰ ਮੈਨੂੰ ਲੜਦੀ ਐ, ਇਹ ਮੈਨੂੰ ਪਤਾ ਹੈ, ਜਿੰਨੀ ਮਰਜ਼ੀ ਤੂੰ ਮੈਨੂੰ ਲੜ ਲੈ, ਪਰ ਤੂੰ ਮੁਹੱਬਤ ਮੈਨੂੰ ਬਹੁਤ ਕਰਦੀ ਐ। ਹੈਂ?
ਜੇ ਹੁਣ ਤੂੰ ਚਰਨੋਂ ਕੋਲੇ ਗਿਆ, ਫਿਰ ਮੈਂ ਦਵਾਈ ਪੀ ਕੇ ਮਰ ਜੂੰਗੀ।
ਉਹ ਕਿਤਰੇ ਦੀ ਮਰਜ਼ੀ ਤੂੰ ਐਂ ਕਰ, ਮਰ ਜਾ ਅੰਦਰ ਪਰੰਜਲ ਨੂੰ ਠੰਡੀ ਕਰ, ਉਹ ਜਿਹੀ ਚੱਕ ਕੇ ਜੁੱਲੀ ਬਿਸਤਰਾ ਬਾਗੀ ਘਰ ਪੱਟਾ ਜਾਊ ਜੱਸੀ ਦਾ। ਜਾ ਵਗ ਜਾ, ਜਾ, ਮੈਂ ਚਾਹ ਬਾਅਦ ਚ ਪੀ ਲੂੰ।
ਚੰਗਾ, ਤੂੰ ਚਾਹ ਤਾਂ ਨਹੀਂ ਪੀਣੀ?
ਤੂੰ ਭੈਣ ਦੀ ਮੋਹਲੀ ਮਰਾ ਕਰਕੇ ਆਪਦੀ ਜੋਤੀ ਬਣੀਆਂ ਛੱਡ ਦੇ ਚਰਨੋਂ ਤੇ ਵੀਰੇ ਨੂੰ, ਪੱਕੇ ਯਾਰ ਨੇ ਮੇਰੇ ਵੀਰੇ ਹੋਰੀ। ਸਾਲੀਏ ਤੂੰ ਤਾਂ ਉਦੋਂ ਦੁੱਧ ਚੁੰਗਦੀ ਸੀ ਆਪਦੀ ਮਾਂ ਦਾ, ਜਦੋਂ ਵੀਰਾ ਮੇਰੇ ਨਾਲ ਗੋਲੀਆਂ ਖੇਡਦਾ ਹੁੰਦਾ ਸੀ।